ਨਾਲ ਗੱਲ ਕਰਦੇ ਹਾਂ ਕਿਸਾਨ ਆਗੂ ਜਗਜੀਤ ਡੱਲੇਵਾਲ ਦੀ, ਜੋ ਲਗਾਤਾਰ ਮਰਨ ਵਰਤ ਤੇ ਹੱਲੇ ਵੀ ਬੈਠੇ ਹੋਏ ਨੇ ਤੇ ਬੀਤੇ ਪੰਜ ਦਿਨਾਂ ਤੋਂ ਉਹਨਾਂ ਨੂੰ ਮੈਡੀਕਲ ਮਦਦ ਨਹੀਂ ਮਿਲੀ ਹੈ। ਜੀ ਹਾਂ, ਇਸ ਵੇਲੇ ਦੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਡ੍ਰਿਪ ਲਗਾਉਣ ਲਈ ਡਾਕਟਰਾਂ ਨੂੰ ਨਾੜਾਂ ਨਹੀਂ ਮਿਲ ਰਹੀਆਂ, ਜਿਸ ਦੇ ਚਲਦਿਆਂ ਉਹਨਾਂ ਨੂੰ ਮੈਡੀਕਲ ਏਡ ਨਹੀਂ ਮਿਲ ਪਾ ਰਹੀ। ਡੱਲੇਵਾਲ ਦੇ ਹੱਥਾਂ ਦੀਆਂ ਬਹੁਤੀਆਂ ਨਾੜਾਂ ਜਿਹੜੀਆਂ ਨੇ ਉਹ ਬਲੌਕ ਹੋ ਚੁੱਕੀਆਂ ਨੇ ਔਰ ਅਜਿਹੇ ਵਿਚਕਾਰ ਉਹਨਾਂ ਨੂੰ ਜੋ ਮੈਡੀਕਲ ਏਡ ਮਿਲਣੀ ਚਾਹੀਦੀ ਹੈ ਉਹ ਨਹੀਂ ਮਿਲ ਪਾ ਰਹੀ ਹੈ ਔਰ ਇਹ ਉਹਨਾਂ ਦੀ ਸਿਹਤ ਦੇ ਲਈ ਇੱਕ ਖਤਰਨਾਕ ਜਿਹੜਾ ਹੈ ਉਹ ਸਮਾਂ ਹੋ ਸਕਦਾ ਹੈ, ਕਿਉਂਕਿ ਡੱਲੇਵਾਲ ਦੇ ਹੱਥਾਂ ਦੀਆਂ ਇੱਥੇ ਨਾੜਾਂ ਬਲੌਕ ਹੋ ਚੁੱਕੀਆਂ ਨੇ ਜ਼ਿਆਦਾਤਰ, ਜਿਸ ਤਰ੍ਹਾਂ ਦੇ ਨਾਲ ਉਹ ਭੁੱਖ ਹੜਤਾਲ ਤੇ ਨੇ। ਡਾਕਟਰ ਪੈਰਾਂ ਦੀਆਂ ਪੈਰਾਂ ਦੀਆਂ ਨਾੜਾਂ ਦੇ ਜ਼ਰੀਏ ਡ੍ਰਿਪ ਲਗਾਉਣ ਦੀ ਹੁਣ ਕੋਸ਼ਿਸ਼ ਕਰ ਰਹੇ ਨੇ। ਡੱਲੇਵਾਲ ਦੀ ਭੁੱਖ ਹੜਤਾਲ ਦਾ ਅੱਜ ਛਿਹੱਤਰਵਾਂ ਦਿਨ ਹੈ। ਸੋ ਇਸ ਵਿਚਕਾਰ ਬੀਤੇ ਪੰਜ ਦਿਨਾਂ ਤੋਂ ਮੈਡੀਕਲ ਏਡ ਉਹਨਾਂ ਨੂੰ ਨਹੀਂ ਮਿਲ ਪਾ ਰਹੀ ਹੈ, ਜਿਸ ਤਰ੍ਹਾਂ ਦੇ ਨਾਲ ਉਹਨਾਂ ਦੀਆਂ ਨਾੜਾਂ ਜ਼ਿਆਦਾਤਰ ਬਲੌਕ ਹੋ ਚੁੱਕੀਆਂ ਨੇ। ਹਾਲਤ ਉਹਨਾਂ ਦੀ ਲਗਾਤਾਰ ਹੀ ਨਾਜ਼ੁਕ ਬਣੀ ਹੋਈ ਹੈ। ਉੱਥੇ ਹੀ ਹੁਣ ਪੈਰਾਂ ਦੇ ਜ਼ਰੀਏ ਉਹਨਾਂ ਨੂੰ ਜਿਹੜੀ ਡ੍ਰਿਪ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਇੱਕ ਮੁਸ਼ਕਿਲ ਡਾਕਟਰਾਂ ਦੇ ਲਈ ਵੀ ਇੱਥੇ ਬਣੀ ਹੋਈ ਹੈ। ਮਨਜੋਤ ਸਾਡੇ ਨਾਲ ਨੇ। ਮਨਜੋਤ, ਛਿਹੱਤਰਵਾਂ ਦਿਨ ਹੈ ਭੁੱਖ ਹੜਤਾਲ ਦਾ, ਲੇਕਿਨ ਪੰਜ ਦਿਨਾਂ ਤੋਂ ਮੈਡੀਕਲ ਏਡ ਹੀ ਨਹੀਂ ਮਿਲੀ ਹੈ। ਕੀ ਕੁਝ ਫਿਲਹਾਲ ਦੀ ਅਪਡੇਟ ਹੈ?
ਤਾਂ ਬਿਲਕੁਲ ਰਾਧਾ, ਜਿਸ ਤਰੀਕੇ ਦੇ ਨਾਲ ਦੇਖੀਏ ਤਾਂ ਲਗਾਤਾਰ ਪਿਛਲੇ ਦਿਨਾਂ ਤੋਂ ਮੈਡੀਕਲ ਏਡ ਜਿਹੜੀ ਆ ਉਹ ਚੱਲ ਪਈ ਸੀਗੀ, ਪਰ ਹੁਣ ਲਗਭਗ ਅੱਜ ਛੇਵਾਂ ਦਿਨ ਦੱਸਿਆ ਜਾ ਰਿਹਾ ਹੈ ਕਿ Jagjit Singh Dallewal ਨੂੰ ਮੈਡੀਕਲ ਏਡ ਜਿਹੜੀ ਆ ਉਹ ਨਹੀਂ ਲਈ, ਕਿਉਂਕਿ ਸਿੱਧੇ ਤੌਰ ਦੇ ਉੱਪਰ ਜੇਕਰ ਅਸੀਂ ਜ਼ਿਕਰ ਕਰੀਏ ਤਾਂ ਇਸ ਤਰੀਕੇ ਦੇ ਨਾਲ ਭੁੱਖ ਹੜਤਾਲ ਕਰਕੇ ਪਹਿਲਾਂ ਤੋਂ ਹੀ ਜਿਹੜੀਆਂ ਨਸਾਂ ਨੇ, ਫਿਰ ਚਾਹੇ ਉਹ ਹੱਥਾਂ ਦੀਆਂ ਹੋਣ ਜਾਂ ਪੈਰਾਂ ਦੀਆਂ ਹੋਣ, ਉਹ ਕਮਜ਼ੋਰ ਹੋ ਚੁੱਕੀਆਂ ਨੇ। ਤਾਂ ਉਸ ਕਰਕੇ ਹੁਣ ਡਾਕਟਰਸ ਕਈ ਵਾਰ ਕਹਿ ਲਈਏ ਵੀ ਇਸ ਨੂੰ ਪ੍ਰਯਾਸ ਕਰ ਚੁੱਕੇ ਨੇ ਲਾਉਣ ਦਾ, ਲੇਕਿਨ ਜਿਹੜੀ ਮੈਡੀਕਲ ਏਡ ਹੈ, ਮੈਡੀਕਲ ਡ੍ਰਿਪ ਜਿਹੜੀ ਆ ਉਹ ਨਹੀਂ ਲੱਗ ਰਹੀ। ਤਾਂ ਹੁਣ ਸਿੱਧੇ ਤੌਰ ਦੇ ਉੱਪਰ Jagjit Singh Dallewal ਹੋਰੀ ਵੀ ਪਹਿਲਾਂ ਪੈਰਾਂ ਤੋਂ, ਉਹ ਹੱਥਾਂ ਤੋਂ ਜਿਹੜਾ ਆ ਉਹ ਲਗਾਉਂਦੇ ਆ ਰਹੇ ਸੀ ਡ੍ਰਿਪ ਜਿਹੜੇ, ਪਰ ਹੁਣ ਨਹੀਂ ਲੱਗ ਰਹੀ। ਤਾਂ ਅੱਜ ਫਿਰ ਤੋਂ ਇਹ ਜ਼ਿਕਰ ਖਾਸ ਹੈ ਕਿ ਲੱਤਾਂ ਦੇ ਉੱਤੇ ਲਾਉਣ ਦੀ ਜਿਹੜੀ ਸ਼ੁਰੂਆਤ ਹੈ ਜਾਂ ਫਿਰ ਜਾਂ ਕਹਿ ਲਈਏ ਵੀ ਟਰਾਈ ਜਿਹੜੀ ਹੈ ਡਾਕਟਰਸ ਵੱਲੋਂ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਅੱਜ ਛੇਵਾਂ ਦਿਨ ਹੋ ਗਿਆ ਔਰ ਪਹਿਲਾਂ ਨਾਲੋਂ ਵੀ ਜਿਹੜੀ ਹਾਲ ਜਿਹੜੀ ਹਾਲਾਤ ਹੈ Jagjit Singh Dallewal ਹੋਰਾਂ ਦੀ ਉਹ ਹੋਰ ਵੀ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ, ਕਿਉਂਕਿ ਪਿਛਲੇ ਜਦੋਂ ਇੱਕ ਦਿਨ ਦੇ ਵਿੱਚ ਗੈਪ ਪਿਆ ਸੀਗਾ ਜਦੋਂ, ਤਾਂ ਉਸ ਤੋਂ ਬਾਅਦ ਲਗਾਤਾਰ ਹਾਲਤ ਖਰਾਬ ਹੋਈ ਸੀ ਤਿੰਨ ਤੋਂ ਚਾਰ ਦਿਨ, ਤਾਂ ਹੁਣ ਅੱਜ ਛੇ ਦਿਨ ਹੋ ਚੁੱਕੇ ਨੇ। ਤਾਂ ਉੱਥੇ ਲਗਾਤਾਰ ਪਹਿਲਾਂ ਇਹ ਦੱਸਿਆ ਜਾ ਰਿਹਾ ਡਾਕਟਰ ਜਿਹੜੇ ਕਿਸਾਨ ਆਗੂਆਂ ਵੱਲੋਂ ਕਿ ਪਹਿਲਾਂ ਕੰਨ ਦੇ ਵਿੱਚ ਦਰਦ ਰਹਿਣ ਲੱਗਿਆ, ਤਾਂ ਉਸ ਤੋਂ ਬਾਅਦ ਹੌਲੀ ਹੌਲੀ ਜਿਵੇਂ ਉਹੀ ਦਰਦ ਜਿਹੜਾ ਹੈ ਹੱਥਾਂ ਨੂੰ ਜਾਂ ਪੈਰਾਂ ਨੂੰ ਲਗਾਤਾਰ ਹੋਣ ਲੱਗਿਆ, ਕਿਉਂਕਿ ਕੁਛ ਨਾ ਖਾਣ ਕਰਕੇ ਕੇਵਲ ਪਾਣੀ ਦੇ ਸਿਰ ਦੇ ਉੱਤੇ ਚੱਲਣ ਤੇ ਅੱਜ ਛਿਹੱਤਰਵਾਂ ਦਿਨ ਹੋ ਗਿਆ। ਤਾਂ ਹੁਣ ਡਾਕਟਰਸ ਦੀ ਜਿਹੜੀ ਟੀਮ ਹੈ ਉਹ ਅੱਜ ਕਿਸਾਨਾਂ ਦੇ ਨਾਲ ਇੱਕ ਬੈਠਕ ਵੀ ਦੱਸਿਆ ਜਾ ਰਿਹਾ ਕੀਤੀ ਜਾਣੀ ਹੈ, ਤਾਂ ਉਸ ਦੇ ਵਿੱਚ ਇਹ ਸਾਰੇ ਚੀਜ਼ਾਂ ਸਪਸ਼ਟ ਹੋਣਗੀਆਂ ਔਰ ਕਿਸਾਨ ਆਗੂ ਜਿਹੜੇ ਨੇ ਉਹ ਵੀ ਆਪਣੀ ਮੀਟਿੰਗ ਜਿਹੜੀ ਰਾਤ ਜੇ ਅਸੀਂ ਜ਼ਿਕਰ ਕਰ ਲਈਏ ਤਾਂ ਲਗਭਗ ਛੇ ਤੋਂ ਸੱਤ ਘੰਟੇ ਪੂਰੀ ਮੀਟਿੰਗ ਚੱਲੀ ਹੈ ਜੀ ਦੋਵਾਂ ਫੋਰਮਾਂ ਦੀ। ਉਸ ਦੇ ਵਿੱਚ ਕੀ ਕੁਝ ਜਿਹੜੀ ਡਿਸਕਸ਼ਨ ਹੋਈ, ਕੀ ਗੱਲਬਾਤ ਹੋਈ, ਉਹ ਅੱਜ ਪ੍ਰੈਸ ਕਾਨਫਰੰਸ ਰਾਹੀਂ ਦੱਸੀ ਵੀ ਜਾਣੀ ਹੈ। ਤਾਂ ਹਾਲਾਂਕਿ ਇਹ ਸਿੱਧੇ ਤੌਰ ਦੇ ਉੱਪਰ ਕਹਿ ਸਕਦੇ ਹਾਂ ਕਿ ਹਾਲਤ ਨਾਜ਼ੁਕ ਹੋਣ ਦੇ ਬਾਵਜੂਦ ਵੀ ਮੈਡੀਕਲ ਏਡ ਜਿਹੜੀ ਆ ਹੁਣ ਉਹ ਨਹੀਂ ਮਿਲ ਰਹੀ। ਤਾਂ ਕਿਤੇ ਇਹ ਵੀ ਕੁਝ ਜਿਹੜਾ ਹੈਗਾ ਉਹ ਡਾਕਟਰਾਂ ਦਾ ਕਹਿਣਾ ਹੈ ਕਿ ਹੋ ਸਕਦਾ, ਕਿਉਂਕਿ ਪਹਿਲਾਂ ਤੋਂ ਹੀ ਕੁਝ ਨਾ ਖਾਣ ਕਰਕੇ ਹਾਲਤ ਨਾਜ਼ੁਕ ਬਣੀ ਹੋਈ ਸੀਗੀ, ਹੁਣ ਮੈਡੀਕਲ ਏਡ ਵੀ ਅੱਜ ਛੇਵਾਂ ਦਿਨ ਹੋ ਚੁੱਕਾ ਹੈ ਨਹੀਂ ਮਿਲੀ। ਤਾਂ ਹੁਣ ਕੀ ਹਾਲਾਤ ਬਣਦੇ ਨੇ, ਕੀ ਅਗਲੀ ਤਸਵੀਰ ਨਿਕਲ ਕੇ ਆਉਂਦੀ ਹੈ, ਕਿਉਂਕਿ ਕਿਤੇ ਨਾ ਕਿਤੇ ਇਹ ਵੀ ਖਦਸ਼ਾ ਕਿਸਾਨ ਆਗੂਆਂ ਵੱਲੋਂ ਵੀ ਜਤਾਇਆ ਜਾ ਰਿਹਾ ਕਿ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਹੈ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕੁਝ ਸਮੇਂ ਤੱਕ ਜਿਹੜਾ ਹੈਗਾ ਸਪਸ਼ਟ ਹੋ ਸਕਦਾ ਹੈ। ਜੀ
ਬਿਲਕੁਲ, ਹਾਲਤ ਤਾਂ ਨਾਜ਼ੁਕ ਬੀਤੇ ਕਈ ਦਿਨਾਂ ਤੋਂ ਬਣੀ ਹੋਈ ਹੈ, ਲੇਕਿਨ ਘੱਟੋ ਘੱਟ ਉਹਨਾਂ ਨੂੰ ਮੈਡੀਕਲ ਏਡ ਮਿਲਣੀ ਸ਼ੁਰੂ ਹੋਈ ਸੀ, ਇਸ ਦੇ ਨਾਲ ਕੁਝ ਰਾਹਤ ਸੀ, ਲੇਕਿਨ ਹੁਣ ਉਹ ਮੈਡੀਕਲ ਏਡ ਵੀ ਨਾ ਮਿਲਣਾ, ਛੇਵਾਂ ਦਿਨ ਅੱਜ ਹੋਣਾ, ਯਕੀਨਨ ਉਹਨਾਂ ਦੀ ਜਾਨ ਨੂੰ ਇਸ ਨੂੰ ਲੈ ਕੇ ਵੱਡਾ ਖਤਰਾ ਜ਼ਰੂਰ ਖੜਾ ਹੋਵੇਗਾ। ਲੇਕਿਨ ਇੱਥੇ ਕਿਆ ਆਉਣ ਵਾਲੇ ਸਮੇਂ ਨੂੰ ਲੈ ਕੇ ਕੋਈ ਫੈਸਲਾ ਹੋ ਲਿਆ ਜਾ ਸਕਦਾ ਹੈ? ਕਿਆ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਾਇਆ ਜਾ ਸਕਦਾ ਹੈ ਕਿ ਕਿਸੇ ਤਰ੍ਹਾਂ ਦੇ ਨਾਲ ਉਹਨਾਂ ਨੂੰ ਜਿਹੜੀ ਹੈ ਮੈਡੀਕਲ ਏਡ ਮਿਲ ਸਕੇ, ਇਸ ਨੂੰ ਲੈ ਕੇ ਕੋਈ ਸਹਿਮਤੀ ਬਣ ਸਕਦੀ ਹੈ?
ਆ ਬਿਲਕੁਲ ਆਦਾ ਇਸ ਤਰੀਕੇ ਦਾ ਇਹ ਕੁਝ ਵੀ ਜਿਹੜਾ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਨਹੀਂ ਦੱਸਿਆ ਗਿਆ, ਕਿਉਂਕਿ ਆਮ ਤੌਰ ਦੇ ਉੱਪਰ ਇਹ ਗੱਲਾਂ ਜਿਹੜੀਆਂ ਨੇ, ਕਿਉਂਕਿ ਪਹਿਲਾਂ ਇਹ ਸਾਰੀਆਂ ਚੀਜ਼ਾਂ ਵੀ ਪਹਿਲਾਂ ਰੱਖੀਆਂ ਗਈਆਂ ਸੀ ਕਿਸਾਨ ਆਗੂਆਂ ਵੱਲੋਂ, ਤਾਂ ਇੱਥੇ ਹੁਣ ਇਹ ਆਪਸ ਦੇ ਵਿੱਚ ਜਿਹੜੀ ਦੋਹਾਂ ਫੋਰਮਾਂ 'ਚ ਮੀਟਿੰਗ ਹੋਈ ਹੈ, ਤਾਂ ਹੁਣ ਰਾਤ ਪਹਿਲਾਂ ਐਸਕੇਐਮ ਨਾਨ ਪੋਲੀਟੀਕਲ ਦੀ ਆਪਣੀ ਬੈਠਕ ਹੋਈ, ਹੁਣ ਦੂਸਰਾ ਫਾਰਮ ਫਿਰ ਮੀਟਿੰਗ ਕਰੇਗਾ ਕੇਐਮਐਮ, ਤਾਂ ਇਹ ਸਾਰੀਆਂ ਚੀਜ਼ਾਂ ਉਸ ਦੇ ਵਿੱਚ ਸਾਹਮਣੇ ਆਉਣਗੀਆਂ, ਕਿਉਂਕਿ ਆਮ ਤੌਰ ਦੇ ਉੱਪਰ ਅਸੀਂ ਪਹਿਲਾਂ ਤੋਂ ਹੀ ਲਗਾਤਾਰ ਜਿਵੇਂ ਡਾਕਟਰਸ ਵੀ ਇਸ ਦਾ ਜ਼ਿਕਰ ਕਰ ਰਹੇ ਸੀ, ਪਰ ਇੱਥੇ ਜਦੋਂ ਅਸੀਂ ਪਹਿਲਾਂ PTC News ਤੇ ਇੱਕ ਆਪਣੀ ਖਬਰ ਨਸ਼ਰ ਕੀਤੀ ਸੀ, ਜਦੋਂ ਇੱਕ ਦਿਨ ਦਾ ਗੈਪ ਪਿਆ ਸੀ, ਯਾਨੀ ਕਿ ਇੱਕ ਰਾਤ ਨੂੰ ਡਾਕਟਰਸ ਵੱਲੋਂ ਡ੍ਰਿਪ ਨਹੀਂ ਲਗਾਈ ਗਈ ਸੀ, ਕਿਉਂਕਿ ਮੈਡੀਕਲ ਟੀਮ ਜਿਹੜੀ ਸੀ ਉਹ ਬਾਹਰਲੇ ਕਹਿ ਦਈਏ ਵੀ ਸੂਬੇ ਦੀ ਸੀ ਜਾਂ ਸਾਊਥ ਇੰਡੀਆ ਦੀ ਸੀ, ਜਿਨ੍ਹਾਂ ਨੂੰ ਭਾਸ਼ਾ ਸਮਝ ਨਹੀਂ ਸੀ ਲੱਗਦੀ। ਤਾਂ ਉਦੋਂ ਵੀ ਜਗਜੀਤ ਸਿੰਘ ਡੱਲੇਵਾਲ ਨੇ ਕਹਿਤਾ ਸੀ ਵੀ ਮੈਂ ਉਦੋਂ ਤੱਕ ਡ੍ਰਿਪ ਮੈਡੀਕਲ ਏਡ ਨਹੀਂ ਲਵਾਂਗਾ ਜਦੋਂ ਤੱਕ ਪ੍ਰਸ਼ਾਸਨ ਨਹੀਂ ਆਵੇਗਾ। ਤਾਂ ਹੁਣ ਦੂਸਰੀ ਤਰਫ ਇਹ ਗੱਲ ਨਿਕਲ ਕੇ ਆਉਣੀ ਕਿ ਅੱਜ ਛੇ ਦਿਨ ਹੋ ਗਏ ਨੇ, ਤਾਂ ਉਦੋਂ ਖਬਰ ਨਸ਼ਰ ਹੋਈ PTC News ਦੇ ਮਾਧਿਅਮ ਜ਼ਰੀਏ ਗੱਲ ਚੱਲੀ, ਤਾਂ ਪ੍ਰਸ਼ਾਸਨ ਉੱਥੇ ਪਹੁੰਚਿਆ, ਮੈਡੀਕਲ ਏਡ ਸਪੈਸ਼ਲ ਟੀਮ ਲਗਾਈ ਗਈ, ਹੈਲਥ ਮੰਤਰੀ ਨੇ ਗੱਲਬਾਤ ਕੀਤੀ, ਤਾਂ ਉਸ ਤੋਂ ਬਾਅਦ ਜੇ ਅਸੀਂ ਜ਼ਿਕਰ ਕਰ ਲਈ ਤਾਂ ਹੁਣ ਪੰਜ ਛੇ ਦਿਨ ਕਿਵੇਂ ਵਿੱਚ ਗੈਪ ਹੈ, ਇਹ ਨਾ ਤਾਂ ਖਬਰ ਜਿਹੜੀ ਹੈਗੀ ਹੈ ਕਿਸਾਨਾਂ ਵੱਲੋਂ ਜ਼ਿਕਰ ਨਸ਼ਰ ਕੀਤੀ ਗਈ, ਨਾ ਹੀ ਦੂਸਰੇ ਪਾਸੇ ਹੁਣ ਡਾਕਟਰਸ ਵੱਲੋਂ ਇਸ ਬਾਰੇ ਦਾ ਕੋਈ ਜ਼ਿਕਰ ਕੀਤਾ ਗਿਆ। ਲੇਕਿਨ ਹੁਣ ਅੱਗੇ ਜਿਹੜਾ ਹੈਗਾ ਕਿਸ ਤਰੀਕੇ ਦੀ ਗੱਲ ਨਿਕਲ ਕੇ ਆਉਂਦੀ ਹੈ, ਕੀ ਤਸਵੀਰ ਬਣਦੀ ਹੈ, ਕਿਉਂਕਿ ਛੇ ਦਿਨ ਆਪਣੇ ਆਪ ਦੇ ਵਿੱਚ ਬੜੇ ਮਾਇਨੇ ਰੱਖਦੇ ਨੇ, ਤਸਵੀਰ ਜਿਹੜੀ ਹੈ ਸੁੱਖ।
ਬਿਲਕੁਲ, ਔਰ ਸਿੱਧਾ ਸਿੱਧਾ ਉਹਨਾਂ ਦੀ ਜਾਨ ਦੇ ਨਾਲ ਇਹ ਖਿਲਵਾੜ ਹੈ, ਜੇ ਥੋੜੀ ਜਿਹੀ ਵੀ ਕੋਈ ਅਣਗਹਿਲੀ ਜਾਂ ਲਾਪਰਵਾਹੀ ਉਹ ਖਾਸੀ ਭਾਰੀ ਪੈ ਸਕਦੀ ਹੈ। ਮਨਜੋਤ।
ਜੀ ਬਿਲਕੁਲ ਦਾਦਾ, ਇਹੀ ਸਪਸ਼ਟ ਰੂਪ ਦੇ ਵਿੱਚ ਅਸੀਂ ਕਿਸਾਨ ਆਗੂਆਂ ਨਾਲ ਵੀ ਗੱਲ ਕੀਤੀ ਹੈ, ਤਾਂ ਅੱਜ ਜਿਹੜੀ ਦੋਹਾਂ ਫੋਰਮਾਂ ਦੀ ਇੱਕ ਬੈਠਕ ਰੱਖੀ ਵੀ ਗਈ ਹੈ, ਉਸ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਸਪਸ਼ਟ ਹੋਣਗੀਆਂ ਔਰ ਪ੍ਰੈਸ ਕਾਨਫਰੰਸ ਕਰਕੇ ਜਿਹੜੀ ਹੈ ਉਹ ਜਾਣਕਾਰੀ ਦਿੱਤੀ ਜਾਣੀ ਹੈ। ਜੀ ਰਾਧਾ।
ਜੀ ਜੀ ਮਨਜੋਤ, ਸ਼ੁਕਰੀਆ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਲਈ। ਸੋ ਅੱਜ ਕੀ ਕੁਝ ਹੋਏਗਾ, ਕੀ ਅਪਡੇਟ ਸਾਹਮਣੇ ਆਉਂਦੀ ਹੈ, ਕਿਉਂਕਿ ਯਕੀਨਨ ਇਹ ਉਹਨਾਂ ਦੀ ਜਾਨ ਨੂੰ ਹੋਰ ਖਤਰਾ ਹੋ ਸਕਦਾ ਜੇ ਛੇ ਦਿਨਾਂ ਤੋਂ ਉਹਨਾਂ ਨੂੰ ਮੈਡੀਕਲ ਏਡ ਨਹੀਂ ਮਿਲੀ, ਲੇਕਿਨ ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਿਕਲ ਕੇ ਨਾ ਆਣਾ ਆਪਣੇ ਆਪ 'ਚ ਕਈ ਸਵਾਲ ਖੜੇ ਕਰਦਾ ਹੈ।